ਹਾਂਜੀ ਮਿੱਤਰੋ, ਅੱਜ ਫੇਰ ਬਾਈ ਕੋਲ ਪਹੁੰਚੇ ਆ, ਜਿਹੜਾ ਬਾਈ ਦਾਅਵਾ ਕਰਦਾ ਮੈਂ ਕਿਸੇ ਮਾਂ ਦਾ ਪੁੱਤ ਨਹੀਂ ਖੋਣ ਦਿੰਦਾ, ਕਿਸੇ ਭੈਣ ਦਾ ਭਰਾ ਨਹੀਂ ਖੋਣ ਦਿੰਦਾ। ਬਾਈ ਕੋਲ ਅੱਜ ਫੇਰ ਆਏ ਆ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਦੱਸੋ ਫਿਰ, ਜਿਹੜੀ ਤੁਸੀਂ ਤੁਹਾਡੇ ਕੋਲ ਗਿੱਦੜ ਸਿੰਗੀ ਹੈ ਵੀ ਜਿਹੜੇ ਤੁਸੀਂ ਕਹਿੰਦੇ ਹੋ ਵੀ ਅਸੀਂ 3 ਦਿਨਾਂ ਵਿੱਚ ਦਵਾਈ ਨਾਲ ਫਰਕ ਪਾ ਦਿੰਦੇ ਹਾਂ, ਵੀ 3 ਦਿਨ ਨਸ਼ੇ ਵਾਲੀ ਕਿਸੇ ਪ੍ਰਕਾਰ ਦਾ ਨਸ਼ਾ ਕਰਦਾ ਵੀ 3 ਦਿਨਾਂ ਦੇ ਵਿੱਚ ਫਰਕ ਪਾ ਦਿੰਦੇ ਹਾਂ, ਕੀ ਉਹ ਗਿੱਦੜ ਸਿੰਗੀ ਬਾਰੇ ਦੱਸ ਦਿਓ ਅੱਜ।
ਜਿਹੜਾ ਬੰਦਾ ਆਪਣੇ ਨਾਲ ਕਰੂਗਾ ਗੱਲ, ਉਹਦੇ ਮਸਲੇ ਦਾ ਹੋ ਜਾਊਗਾ ਹੱਲ।
ਹਾਂਜੀ। ਅੱਛਾ, ਵਾਹ ਜੀ ਵਾਹ।
ਚਾਹੇ ਉਹਨੇ 50 ਥਾਂ ਤੋਂ ਦਵਾਈ ਖਾ ਲਈ, ਨਸ਼ਾ ਛੱਡਣਾ ਚਾਹੁੰਦਾ ਹੈ, ਤੋੜ ਲੱਗਦੀ ਹੈ, ਕੰਮ ਨਹੀਂ ਹੁੰਦਾ।
ਹੂੰ। ਜੀ। ਹੂੰ।
ਪਹਿਲੇ 3 ਦਿਨਾਂ ਦੇ ਵਿੱਚ ਨਸ਼ਾ ਬੰਦ, ਚਾਹੇ 20 ਸਾਲ ਪੁਰਾਣਾ ਦੋਸਤੋ ਤੁਸੀਂ ਨਸ਼ਾ ਕਰਦੇ ਹੋ, ਚਾਹੇ ਤੁਸੀਂ 50 ਸਾਲ ਪੁਰਾਣਾ ਨਸ਼ਾ ਕਰਦੇ ਹੋ, ਤੁਸੀਂ ਨਸ਼ਾ ਕਰਦੇ ਹੋ ਚਿੱਟੇ ਦਾ, ਸਮੈਕ ਦਾ, ਗੋਲੀਆਂ ਦਾ, ਮੈਥਾਡੋਨ, ਕਾਮਨੀਆਂ, ਸ਼ਰਾਬ, ਡੋਡੇ, ਜੀਭ ਥੱਲੇ ਰੱਖਣ ਵਾਲੀਆਂ ਗੋਲੀਆਂ ਜਾਂ ਕਿਸੇ ਵੀ ਪ੍ਰਕਾਰ ਦਾ ਮੈਡੀਕਲ ਨਸ਼ਾ ਕਰਦੇ ਹੋ, ਲਾਇਆ ਹੋਇਆ ਸ਼ੌਂਕ ਦੇ ਨਾਲ ਨਸ਼ਾ ਤੁਹਾਡੀ ਅੱਜ ਮਜਬੂਰੀ ਬਣ ਚੁੱਕਿਆ, ਪਰ ਇਹ ਛੱਡਿਆ ਜਾਊਗਾ ਜਦੋਂ ਤੁਸੀਂ ਆਪਣੇ ਆਪ ਨਾਲ ਪਿਆਰ ਕਰੋਗੇ।
ਹੂੰ। ਹੂੰ।
ਜੇਕਰ ਤੁਸੀਂ ਵਾਕਈ ਆਪਣੇ ਆਪ ਨਾਲ ਦੋਸਤੋ ਪਿਆਰ ਕਰਦੇ ਹੋ ਨਾ, ਤਾਂ ਨਸ਼ਾ ਛੱਡਿਆ ਜਾਊਗਾ।
ਹੂੰ। ਬਾਈ ਬਾਹਲੇ ਵਾਅਦੇ ਕਰਦੇ ਨੇ, ਹੁਣ ਨਾ ਸੋਸ਼ਲ ਮੀਡੀਆ ਖੋਲ ਕੇ ਆਪਾਂ ਬਹੁਤ ਬੈਠੇ ਨੇ ਵੀ ਅਸੀਂ ਇੱਕ ਦਿਨ 'ਚ ਨਸ਼ਾ ਛਡਾ ਦਾਂਗੇ, ਇਸ ਤਰ੍ਹਾਂ ਬਹੁਤ ਜ਼ਿਆਦਾ ਕਹਿੰਦੇ ਨੇ ਕਿ ਵੀ ਇੱਕ ਦਿਨ ਦੇ ਵਿੱਚ ਹੀ ਫਰਕ ਪਾ ਦਾਂਗੇ, ਵੀ ਇੱਕ ਦਿਨ 'ਚ ਤੋੜ ਬੰਦ ਹੋ ਜੂਗੀ। ਕਾਰਨ ਕੀ ਆ ਉਹ?
ਤੁਸੀਂ ਤਾਂ ਦਿਨ ਬਾਹਲਾ ਜ਼ਿਆਦਾ ਕਹਿਤਾ ਵੀਰ ਮੇਰਿਆ, ਇੱਕ ਘੰਟੇ 'ਚ ਕਹਿੰਦੇ ਤੋੜ ਹਟਾ ਦਾਂਗੇ, ਉਹ ਰੱਬ ਜਾਣੇ ਜਾਂ ਉਹ ਲੋਕ ਜਾਣਨ ਕੀ ਦੇਣਗੇ।
ਹੂੰ। ਹੂੰ।
ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜਾ ਵੀ ਮੇਰਾ ਦੋਸਤ ਮਿੱਤਰ ਕਿਸੇ ਵੀ ਕਾਰਨ ਕਰਕੇ ਨਸ਼ੇ ਦੇ ਵਿੱਚ ਫਸਿਆ ਹੋਇਆ ਨਾ, ਉਹਨੂੰ ਪਤਾ ਜਾਂ ਉਹਦੇ ਰੱਬ ਨੂੰ ਪਤਾ ਹੈ।
ਹੂੰ।
ਕਿਉਂਕਿ ਜੇ ਨਸ਼ਾ ਛੱਡਣ ਵਾਲੇ ਬੰਦੇ ਨੂੰ ਸਭ ਤੋਂ ਪਹਿਲਾਂ ਤਾਂ ਚੰਗੀ ਸਲਾਹ ਚਾਹੀਦੀ ਹੈ ਤੇ ਚੰਗੇ ਉਹਨੂੰ ਖੁਰਾਕੀ ਤੱਤਾਂ ਦੇ ਨਾਲ ਨਸ਼ਾ ਛਡਵਾਇਆ ਜਾਊਗਾ।
ਹੂੰ।
ਜਿਹੜਾ ਆਪਣੇ ਕੋਲੇ ਸਿਸਟਮ ਬਣਿਆ ਹੋਇਆ ਪਿਓਰ ਆਯੁਰਵੈਦਿਕ ਜੜੀ ਬੂਟੀਆਂ ਤੋਂ ਤਿਆਰ ਕੀਤੀ ਹੋਈ ਮੈਡੀਸਨ ਹੈ, ਦਵਾਈ 'ਚ ਕੋਈ ਨਸ਼ਾ ਨਹੀਂ, ਕੋਈ ਸਾਈਡ ਇਫੈਕਟ ਨਹੀਂ।
ਹੂੰ।
45 ਤੋਂ 60 ਦਿਨਾਂ ਦਾ ਕੋਰਸ ਆ, ਪਹਿਲੇ 3 ਦਿਨਾਂ ਦੇ ਵਿੱਚ ਉਹਦਾ ਨਸ਼ਾ ਬੰਦ ਹੋਊਗਾ।
ਅੱਛਾ ਜੀ।
ਨਸ਼ਾ ਕਿਸੇ ਵੀ ਪ੍ਰਕਾਰ ਦਾ ਕਰਦਾ ਬੰਦਾ ਦਾ।
ਹੂੰ। ਬਾਈ ਕਮੈਂਟ ਆਉਂਦੇ ਨੇ, ਤੁਹਾਡੀ ਗੱਲ ਵਿਚਾਲੇ ਆ, ਕਮੈਂਟ ਆਉਂਦੇ ਨੇ, ਇਹ ਕਹਿੰਦੇ ਵੀ ਜਿਹੜਾ 3 ਦਿਨਾਂ ਦੇ ਵਿੱਚ ਫਰਕ ਪਾਉਣ ਦੀ ਗੱਲ ਕਰਦੇ ਨੇ, ਵੀ ਕਿਤੇ ਨਾ ਕਿਤੇ ਫਿਰ ਉਹਦੇ ਵਿੱਚ ਵੀ ਕੋਈ ਨਾ ਕੋਈ ਮਿਲਾਵਟ ਹੋਊ ਨਸ਼ੇ ਦੀ, ਵੀ ਉਹਦੇ ਕਾਰਨ ਹੋ ਸਕਦਾ ਵੀ ਜਿਹੜਾ 3 ਦਿਨਾਂ 'ਚ ਫਰਕ ਪਾਉਂਦੇ ਤੁਸੀਂ।
ਦੇਖੋ ਬਾਈ ਜੀ, ਖੰਘ ਜ਼ੁਕਾਮ ਬੁਖਾਰ ਹੋ ਜਾਏ ਨਾ ਬੰਦੇ ਨੂੰ, ਹਫ਼ਤਾ 10 ਦਿਨ ਠੀਕ ਹੋਣ ਨੂੰ ਲੱਗਦੇ ਨੇ।
ਹੂੰ। ਜੀ।
ਤੇ ਜਿਹੜੀ ਚੀਜ਼ ਬੰਦੇ ਨੇ ਕੋਹੜ ਲਾਇਆ ਹੋਇਆ ਉਹਨੂੰ ਡੀਟੌਕਸ ਕਰਨ ਲਈ, ਅੰਦਰੋਂ ਧੋਣ ਲਈ, ਦੇਖੋ ਬਾਹਰੋਂ ਸਾਬਣ ਨਾਲ ਲਾ ਕੇ ਸਰੀਰ ਧੋ ਲਿਆ, ਮੈਲ ਲਹਿ ਜਾਂਦੀ ਹੈ, ਪਰ ਜਿਹੜਾ ਅੰਦਰ ਜੰਮਿਆ ਹੋਇਆ ਬਾਈ ਜੀ ਤੁਹਾਡੇ ਸਰੀਰ ਦੇ ਵਿੱਚ ਨਸ਼ਾ ਹੈ, ਤੁਹਾਡੇ ਸੈੱਲ ਡੈੱਡ ਹੋਏ ਪਏ ਨੇ, ਕੰਮ ਕਰਨ ਨੂੰ ਦਿਲ ਨਹੀਂ ਕਰਦਾ।
ਹੂੰ।
ਲੋਕ ਅਫੀਮ ਦੇ ਡੋਡਿਆਂ ਦਾ ਨਸ਼ਾ ਕਰਕੇ ਅੱਗੇ ਕੰਮ ਕਰਦੇ ਸੀ, ਅੱਜ ਸਾਡੇ ਕੋਲੇ ਬਾਹਰੋਂ ਵੀ ਫੋਨ ਆਉਂਦੇ ਆ, ਕਹਿੰਦੇ ਬਾਈ ਜੀ ਕੰਮ ਕਰਨ ਨੂੰ ਦਿਲ ਨਹੀਂ ਕਰਦਾ, ਟਰੱਕ ਚਲਾਉਣ ਨੂੰ ਜੀ ਨਹੀਂ ਕਰਦਾ। ਅਫੀਮ ਦੀ ਡੋਜ਼ ਆ ਜਿਹੜੀ ਉਹ 2-2 ਤੋਲੇ ਵੀ ਦਿਨ ਚ ਖਾ ਜਾਂਦੇ ਨੇ, ਕੰਮ ਫੇਰ ਵੀ ਨਹੀਂ ਹੁੰਦਾ।
ਅੱਛਾ ਜੀ। ਹੂੰ।
ਤਾਂ ਜਿਹੜਾ ਕੈਮੀਕਲ ਖਾ ਰਹੇ ਨੇ ਉਹਨੂੰ ਸਾਫ਼ ਕਰਨ ਲਈ ਸਰੀਰ ਚੋਂ ਬਾਈ ਜੀ 3 ਦਿਨ ਸਾਡੇ ਕੋਲ ਤਾਂ ਲੱਗਣਗੇ।
ਹੂੰ।
ਪਹਿਲੇ ਦਿਨ ਦਵਾਈ ਸਾਡੀ ਕੰਮ ਕਰੂਗੀ 50% ਕੰਮ, ਦੂਜੇ ਦਿਨ 70%, ਤੀਜੇ ਦਿਨ 100 ਦਾ 100%।
ਹੂੰ।
ਕਰਨਾ ਦੇਖੋ 100 ਦਾ 100% ਕੰਮ ਹੈ ਜਿਹੜਾ ਉਹ ਸ਼੍ਰੀ ਗੁਰੂ ਮਹਾਰਾਜ ਨੇ ਹੈ, ਅਕਾਲ ਪੁਰਖ ਨੇ ਹੈ।
ਪਰ ਜਿਹੜਾ ਕੰਮ ਹੈ ਦਵਾਈ ਦਾ ਤੋੜ ਤਕਲੀਫ ਹਟਾਉਣਾ, ਉਹ ਤੁਹਾਡਾ ਪਹਿਲੇ 3 ਦਿਨਾਂ 'ਚ ਨਸ਼ਾ ਬੰਦ ਹੋ ਜਾਂਦਾ ਬਾਈ ਜੀ। ਦੇਖੋ,
ਤੇ ਚਲੋ ਤੁਹਾਡੀ ਗੱਲ ਮੰਨ ਲੈਂਦੇ ਪਹਿਲੇ 3 ਦਿਨਾਂ ਦੇ ਵਿੱਚ ਆ। ਜੇ ਮਤਲਬ ਵੀ ਤੁਸੀਂ ਇੱਕ ਡੋਪ ਟੈਸਟ ਦਾ ਵਾਅਦਾ ਕਰਦੇ ਨੇ, ਕਿੰਨੇ ਦਿਨਾਂ 'ਚ ਡੋਪ ਟੈਸਟ ਕਰਾ ਲਓ?
10 ਦਿਨਾਂ ਬਾਅਦ ਜਿੱਥੇ ਮਰਜ਼ੀ ਜਾ ਕੇ ਡੋਪ ਟੈਸਟ ਕਰਾ ਲਿਓ ਆਪਦਾ। ਸਾਡੀ ਦਵਾਈ ਨੂੰ ਪਹਿਲਾਂ ਲੈਬ ਤੇ ਟੈਸਟ ਕਰਾ ਲਿਓ, ਇਹਦੇ 'ਚ ਕੋਈ ਨਸ਼ਾ ਨਹੀਂ।
ਅੱਛਾ। ਅੱਛਾ ਜੀ।
ਹਾਂਜੀ।
ਜੇ ਬੰਦੇ ਨੇ ਵਿੱਚ ਦੀ ਨਸ਼ਾ ਕਰ ਲਿਆ ਹੋਣਾ, ਤੁਹਾਡੀ ਦਵਾਈ ਲੈ ਕੇ ਫੇਰ ਤਾਂ ਨਹੀਂ ਕਲੀਅਰ ਹੋਣਾ?
ਨਹੀਂ, ਫੇਰ ਤਾਂ ਦੇਖੋ ਹੁਣ ਉਹ ਰੱਬ ਜਾਣੇ ਜਾਂ ਉਹ ਬੰਦਾ ਜਾਣੇ।
ਹਾਂ ਬਾਈ ਜੀ, ਇੱਕ ਗੱਲ ਮੈਂ ਤੁਹਾਨੂੰ ਦੱਸ ਦੇਣਾ, ਚਲੋ ਦਿਖਾ ਦੇਣਾ, ਮੈਂ ਪਹਿਲਾਂ ਕਦੇ ਦਿਖਾਇਆ ਨਹੀਂ ਸੀ। ਬਾਕੀ ਉਹ ਚੀਜ਼ ਨਹੀਂ ਹੈਗੀ ਬਾਈ, ਮਾਨਤਾ ਪ੍ਰਾਪਤ ਆ, ਤਾਂ ਤੁਸੀਂ ਵੇਖ ਸਕਦੇ ਹੋ ਸਾਰੇ ਬਾਈ ਕੋਲ ਡਾਕੂਮੈਂਟ ਆ ਜਿਹੜੇ ਲੱਗੇ ਹੋਏ ਨੇ। ਇਸ ਤਰ੍ਹਾਂ ਦੀ ਕੋਈ ਬਾਈ ਜੀ ਬਹੁਤ ਬੈਠੇ ਨੇ ਜਿਹੜੇ ਹਨਾ, ਚਲੋ ਕੋਈ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਵੀ ਬਹੁਤ ਇਹੋ ਜਿਹੇ ਬੈਠੇ ਨੇ ਜਿਨ੍ਹਾਂ ਕੋਲ ਕੋਈ ਮਾਨਤਾ ਨਹੀਂ ਹੁੰਦੀ, ਕਿ ਚਲੋ ਤੁਹਾਡੇ ਕੋਲ ਤਾਂ ਕੋਈ ਮਾਨਤਾ ਵੀ ਹੈਗੀ ਹੈ ਨਾ, ਤੇ ਉਹ ਇਹੋ ਜਿਹੇ ਵਾਅਦੇ ਕਰਦੇ ਨੇ ਵੀ ਅਸੀਂ ਤਾਂ ਬੰਦੇ ਨੂੰ ਉਦੋਂ ਹੀ ਨਸ਼ਾ ਹਟਾ ਦੇਣਾ, ਵੀ ਉਹਨੂੰ ਸਮਝਾ ਕੇ ਜੀ।
ਸਾਡੇ ਕੋਲੇ ਬਾਈ ਜੀ ਨਾਮ ਪਤਾ ਹਰ ਬੰਦੇ ਦਾ ਗੁਪਤ ਰੱਖਿਆ ਜਾਂਦਾ, ਕਿਉਂਕਿ ਮੈਂ ਬਿਆਨ ਨਹੀਂ ਕਰ ਸਕਦਾ। ਬੜੇ ਲੰਬੇ ਸਮੇਂ ਤੋਂ ਬੜੇ ਲੰਬੇ ਸਮੇਂ ਤੋਂ ਅਸੀਂ ਇਹ ਮਿਸ਼ਨ ਨੂੰ ਲੈ ਕੇ ਚੱਲੇ ਹੋਏ ਹਾਂ।
ਉਹ ਇਹਦੇ 'ਚ ਰੱਖਦੇ ਹੋ ਤੁਸੀਂ ਹੈ ਨਾ?
ਸਾਡਾ ਮਿਸ਼ਨ ਹੈ ਬੰਦੇ ਦੀ ਚੰਗੀ ਸਿਹਤ ਹੋਵੇ, ਨਸ਼ਾ ਮੁਕਤ ਬੰਦੇ ਦਾ ਸਰੀਰ ਹੋਵੇ।
ਬਿਲਕੁਲ।
ਦੇਖੋ, ਦੁਨੀਆ ਦੇ ਤੁਸੀਂ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋ, ਸਾਡੇ ਕੋਲੇ ਦਿੱਤੇ ਹੋਏ ਨੰਬਰਾਂ ਤੇ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡੇ ਕੋਲੇ ਆਉਣ ਦੀ ਲੋੜ ਨਹੀਂ, ਘਰ ਬੈਠੇ ਦਵਾਈ ਮੰਗਵਾ ਸਕਦੇ ਹੋ। 45 ਤੋਂ 60 ਦਿਨਾਂ ਦਾ ਕੋਰਸ ਆ, ਗੱਲਬਾਤ ਕੁਛ ਵੀ ਨਹੀਂ।
ਹੂੰ
10% ਬੰਦਾ ਮਾੜਾ ਜਿਹਾ ਆਪਦੇ ਆਪ ਨੂੰ ਕਾਇਮ ਕਰੇ ਵੀ ਮੈਂ ਦੇਖੋ ਦਵਾਈ ਲੈਣ ਜਾਣਾ ਬਾਈ ਜੀ, ਤੁਸੀਂ ਖੰਘ ਜ਼ੁਕਾਮ ਬੁਖਾਰ ਦੀ ਦਵਾਈ ਲੈਣ ਵੀ ਜਾਣਾ ਤਾਂ ਚੱਲ ਕੇ ਜਾਣਾ ਪੈਣਾ।
ਹੂੰ
ਸਾਡੇ ਕੋਲੇ ਚੱਲ ਕੇ ਆਉਣ ਦੀ ਲੋੜ ਨਹੀਂ, ਤੁਸੀਂ ਆਪਣਾ ਦਿੱਤੇ ਹੋਏ ਨੰਬਰਾਂ ਤੇ ਸਾਡੇ ਨਾਲ WhatsApp ਤੇ ਸੰਪਰਕ ਕਰੋ। ਤੁਹਾਨੂੰ ਘਰ ਬੈਠਿਆਂ ਨੂੰ ਚੰਗੀ ਸਲਾਹ ਦੇਵਾਂਗੇ ਤੇ ਚੰਗੇ ਖੁਰਾਕੀ ਤੱਤਾਂ ਤੋਂ ਬਣੀ ਹੋਈ ਦਵਾਈ ਦੇਵਾਂਗੇ।
ਹੂੰ
ਸਰੀਰ ਦੇ ਵਿੱਚ ਕਿਸੇ ਵੀ ਪ੍ਰਕਾਰ ਦੀ ਕੋਈ ਵੀ ਪ੍ਰੋਬਲਮ ਆ ਨਾ, ਸਿਰ ਤੋਂ ਪੈਰਾਂ ਤੱਕ, ਸਾਡੀ ਦਵਾਈਆਂ ਖਾਣ ਦੇ ਨਾਲ ਸਾਡੇ ਕੋਲ ਇੱਥੇ ਮਠਿਆਈਆਂ ਦੇ ਡੱਬੇ ਲੋਕ ਲੈ ਕੇ ਆਉਂਦੇ ਨੇ, ਲੋਕਾਂ ਦੀਆਂ ਬਿਮਾਰੀਆਂ ਠੀਕ ਹੁੰਦੀਆਂ ਨੇ ਨਸ਼ਾ ਛੱਡ ਕੇ।
ਹੂੰ ਬਈ ਚਲੋ ਇੱਥੇ ਤਾਂ ਆਪਾਂ ਮੰਨ ਲਿਆ ਵੀ ਇੱਥੇ ਜਿਹੜੇ ਪੰਜਾਬ ਦੇ ਨੇ ਜਾਂ ਕੋਈ ਨੇੜੇ ਇੰਡੀਆ ਦੀ ਲਾ ਲਓ, ਉਹ ਆ ਕੇ ਵੀ ਲੈ ਜਾਣਗੇ ਦਵਾਈ ਹੈ ਨਾ, ਮੰਗਾ ਲੈਣਗੇ ਕਿਸ ਤਰ੍ਹਾਂ। ਜਿਹੜੇ ਬਾਹਰ ਬੈਠੇ ਨੇ, ਬਾਹਰ ਵੀ ਬਹੁਤ ਗਲਤਾਨ ਨੇ ਇਸ ਬਿਮਾਰੀ ਦੇ ਵਿੱਚ, ਤੇ ਉਹਨਾਂ ਵਾਸਤੇ ਕੀ ਸੁਵਿਧਾ ਹੈ?
ਬਾਹਰਲੇ ਮੁਲਕਾਂ ਵਾਲੇ ਵੀਰੇ ਸਾਡੇ ਕੋਲੋਂ ਦਵਾਈ ਕੋਰੀਅਰ ਕਰਕੇ ਮੰਗਵਾ ਲੈਂਦੇ ਨੇ।
ਹੂੰ
ਜਦੋਂ ਉਹ ਇੰਡੀਆ ਮਿਲਣ ਆਉਂਦੇ ਨੇ ਆਪਦੇ ਪਰਿਵਾਰ ਨੂੰ, ਤਾਂ ਸਾਡੇ ਕੋਲ ਵੀ ਇੱਥੇ ਮਿਲ ਕੇ ਜਾਂਦੇ ਨੇ।
ਹੂੰ
ਇੰਨਾ ਕੁ ਪਰਮਾਤਮਾ ਦੀ ਕਿਰਪਾ ਦੇ ਨਾਲ ਅਸੀਂ ਇੱਕ ਆਪਦੇ ਆਪ, ਦੇਖੋ ਹਰ ਇੱਕ ਇਨਸਾਨ ਆਪਦੇ ਆਪ ਨੂੰ ਚੰਗਾ ਬਣਨ ਦੀ ਕੋਸ਼ਿਸ਼ ਕਰਦਾ। ਅਸੀਂ ਪਰਮਾਤਮਾ ਤੋਂ ਡਰ ਕੇ ਚੱਲਦੇ ਹਾਂ ਵੀ ਸਾਡੇ ਕੋਲੇ ਇੱਦਾਂ ਦੇ ਪਰਿਵਾਰ ਨੇ ਜਿਹੜੇ ਸਾਡੇ ਨਾਲ ਰਿਸ਼ਤੇਦਾਰੀਆਂ ਨਾਲੋਂ ਵੀ ਵੱਧ ਵਰਤਦੇ ਨੇ। ਉਹਨਾਂ ਦਾ ਕਾਰਨ ਇਹੀ ਹੈ, ਉਹਨਾਂ ਨੇ ਨਸ਼ਾ ਛੱਡਣ ਦੀ ਦਵਾਈ ਲਈ ਸੀ ਸਾਡੇ ਕੋਲੋਂ।
ਹੂੰ
ਇੱਕ ਜਣੇ ਨੇ ਦਵਾਈ ਮੰਗਾਈ ਆ, 10-10 ਦੀ ਦਵਾਈ ਆਪ ਕੋਰੀਅਰ ਕਰਕੇ ਸਾਡੇ ਕੋਲੋਂ ਬਾਹਰ ਬੈਠੇ ਮੰਗਵਾਉਂਦੇ ਨੇ।
ਕੋਈ ਤਕਲੀਫ ਤਾਂ ਨਹੀਂ ਆਉਂਦੀ ਬਾਈ ਜੀ, ਜਿਵੇਂ ਲੂਜ ਮੋਸ਼ਨ ਵਗੈਰਾ ਲੱਗ ਜਾਂਦੇ ਨੇ ਜਾਂ ਇਸ ਤਰ੍ਹਾਂ ਦਾ ਕੋਈ?
ਪਹਿਲੇ ਦਿਨ ਤੋਂ ਬਾਈ ਕੋਈ ਤਕਲੀਫ ਨਹੀਂ ਆਉਂਦੀ, ਨਾ ਲੂਜ ਮੋਸ਼ਨ, ਨਾ ਅੱਖਾਂ 'ਚੋਂ ਪਾਣੀ, ਨਾ ਕੋਈ ਨੀਂਦ ਦੀ ਪ੍ਰੋਬਲਮ, ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਕਿਸੇ ਵੀ ਤਰ੍ਹਾਂ ਦੀ।
ਨੀਂਦ ਵਗੈਰਾ? ਅੱਛਾ।
ਬੇਸ਼ੱਕ ਅਵਤਾਰ ਵੀਰੇ 10 ਥਾਂ ਤੋਂ ਲੋਕ ਦਵਾਈਆਂ ਖਾ ਕੇ ਅੱਕ ਕੇ ਘਰੇ ਬੈਠੇ ਨੇ ਵੀ ਨਸ਼ਾ ਨਹੀਂ ਛੱਡਣ ਦੀ ਕੋਈ ਦਵਾਈ ਹੈਗੀ।
ਹੂੰ
ਇੱਕ ਵਾਰ ਰੱਬ ਨੂੰ ਜਾਣ ਕੇ ਸਾਡੇ ਨਾਲ ਸੰਪਰਕ ਕਰ ਲਿਓ, ਜੇ ਸਾਡੇ ਨਾਲ ਕਰੋਗੇ ਗੱਲ ਤੁਹਾਡੇ ਹਰ ਮਸਲੇ ਦਾ ਕਰਾਂਗੇ ਹੱਲ।
ਤੇ ਅੱਛਾ, ਪੱਕੇ ਤੌਰ ਤੇ ਤੁਸੀਂ ਕਹਿੰਦੇ ਵੀ ਇਹਦਾ ਇਲਾਜ ਕਰ ਦਾਂਗੇ, ਕਿੰਨਾ ਟਾਈਮ ਮਤਲਬ ਦਵਾਈ ਖਾਣੀ ਪੈਂਦੀ ਉਹ ਵੀ ਦੱਸ ਦਿਓ।
ਪੱਕੇ ਤੌਰ 45 ਤੋਂ 60 ਦਿਨਾਂ ਦਾ ਕੋਰਸ ਹੈ ਤਕਰੀਬਨ।
ਤਕਰੀਬਨ।
ਤੁਸੀਂ ਕੀ ਨਸ਼ਾ ਕਰਦੇ ਹੋ, ਕਿੰਨਾ ਕਰਦੇ ਹੋ, ਉਹਦੇ ਮੁਤਾਬਕ ਤੁਹਾਡਾ ਸਾਰਾ ਬਜਟ ਬਣਨਾ।
ਹੂੰ ਹੂੰ
ਕਈ ਮੇਰੇ ਭੈਣ ਭਰਾ ਸਾਨੂੰ ਫੋਨ ਕਰਕੇ ਕਹਿੰਦੇ ਨੇ ਵੀ ਤੁਸੀਂ ਇਹਦੇ 'ਚ ਖਰਚਾ ਨਹੀਂ ਦੱਸਿਆ ਹੋਇਆ। ਹੁਣ ਅਲੱਗ-ਅਲੱਗ ਬੰਦੇ ਦਾ ਮੈਟਰ ਹੈ, ਕੋਈ ਕਿਸੇ ਪ੍ਰਕਾਰ ਦਾ, ਕੋਈ ਕਿਸੇ ਪ੍ਰਕਾਰ ਦਾ ਨਸ਼ਾ ਕਰਦਾ, ਕੋਈ ਥੋੜ੍ਹਾ ਕਰਦਾ, ਕੋਈ ਬਾਹਲਾ ਕਰਦਾ, ਕੋਈ ਬਾਹਲੇ ਤੋਂ ਵੀ ਬਾਹਲਾ ਕਰਦਾ।
ਅੱਛਾ, ਵੀ ਜਿਹੜਾ ਖਰਚਾ ਦੱਸਣ ਦਾ ਕਾਰਨ ਉਹੀ ਹੈ।
ਹਰ ਬੰਦੇ ਦਾ ਸਿਸਟਮ ਅਲੱਗ-ਅਲੱਗ ਹੈ, ਹਰ ਬੰਦੇ ਦੀ ਬਾਡੀ ਅਲੱਗ-ਅਲੱਗ ਹੈ। ਇੱਕ ਬੰਦਾ ਇੱਕ ਗਲਾਸ ਦੁੱਧ ਦਾ ਪੀ ਕੇ ਰੱਜ ਜਾਂਦਾ, ਇੱਕ ਬੰਦੇ ਨੂੰ ਲੀਟਰ ਪਿਆ ਦਿਓ।
ਹੂੰ ਹੂੰ
ਹੁਣ ਇਸ ਕਰਕੇ ਖਰਚਾ ਹਰ ਬੰਦੇ ਦਾ ਮੈਂਸ਼ਨ ਨਹੀਂ ਕੀਤਾ ਜਾਂਦਾ,
ਇੱਕ ਕਹਿੰਦੇ ਵੀ ਤੁਸੀਂ ਆਪਦੀ ਕੋਈ ਵੀਡੀਓ ਦੇ ਵਿੱਚ ਦਵਾਈ ਨਹੀਂ ਦਿਖਾਉਂਦੇ, ਇਹ ਵੀ ਲੋਕ ਬਹੁਤ ਕਹਿੰਦੇ ਨੇ ਵੀ ਕਿਸ।
ਕਿਉਂਕਿ ਅਸੀਂ ਦਵਾਈ ਵੀ ਨਹੀਂ ਦਿਖਾਉਂਦੇ। ਹਰ ਬੰਦੇ ਨੂੰ ਅਸੀਂ ਹਰ ਪੱਖ ਤੋਂ ਸੇਫ ਰੱਖਦੇ ਹਾਂ। ਸਾਡੇ ਕੋਲੇ ਆਉਣ ਦੀ ਵੀ ਲੋੜ ਨਹੀਂ, ਕੋਈ ਪੱਕਾ ਨਾਮ ਦੱਸਣ ਦੀ ਲੋੜ ਨਹੀਂ, ਕੋਈ ਪੱਕਾ ਆਪਦਾ ਐਡਰੈਸ ਦੱਸਣ ਦੀ ਲੋੜ ਨਹੀਂ, ਕਿਉਂਕਿ ਸਾਡਾ ਮਸਲਾ ਤਾਂ ਬੰਦੇ ਦੀ ਜਾਨ ਬਚਾਉਣਾ ਹੈ, ਨਾ ਕਿ ਉਹਦਾ ਕੋਈ ਐਡਰੈਸ ਇੱਥੇ ਨੋਟ ਕਰਨਾ ਹੈ।
ਉਹ ਪ੍ਰੋਡਕਟ ਕਿਸੇ ਨੂੰ ਨਹੀਂ ਦਿਖਾਉਂਦੇ, ਗੱਲ ਤਾਂ ਇਹ ਚੀਜ਼ ਦੀ ਹੈ ਨਾ।
ਉਹ ਜਦੋਂ ਬੰਦਾ ਸਾਡੇ ਕੋਲੇ ਆਉਂਦਾ ਬਾਈ, ਆਪ ਹੀ ਦੇਖ ਲੈਂਦਾ ਹੈ ਜਦੋਂ ਉਹ ਖਾਂਦਾ ਹੈ।
ਕਿ ਇਹ ਚੀਜ਼ ਹੈ ਵੀ ਜੇ ਤੁਸੀਂ ਵੀਡੀਓ 'ਚ ਦਿਖਾਤਾ ਵੀ ਉਹ ਕਿਸੇ ਦੇ ਘਰੇ ਪਿਆ ਹੋਇਆ ਹੈ, ਵੀ ਉਹ ਅਗਲਾ ਕੋਈ ਯਾਰ ਵੀ ਇਹਨਾਂ ਦਾ ਬੰਦਾ ਕੋਈ ਨਸ਼ਾ ਕਰਦਾ ਨਾ।
ਵੈਸੇ ਤਾਂ ਆਪਣੀ ਦਵਾਈ ਦੇ ਉੱਪਰ ਲਿਖਿਆ ਨਹੀਂ ਹੋਇਆ ਵੀ ਇਹ ਨਸ਼ਾ ਛਡਾਉਣ ਦੀ ਦਵਾਈ ਹੈ।
ਅੱਛਾ।
ਤੁਸੀਂ ਉਹਨੂੰ ਤਾਕਤ ਦੀ ਦਵਾਈ ਕਹਿ ਕੇ ਘਰੇ ਟੇਬਲ ਤੇ ਰੱਖ ਕੇ ਖਾ ਸਕਦੇ ਹੋ, ਕਿਸੇ ਤਰ੍ਹਾਂ ਦੀ ਡਰਨ ਦੀ ਲੋੜ ਨਹੀਂ।
ਹੂੰ।
ਦਵਾਈ ਦੇ ਉੱਪਰ ਵੀ ਨਹੀਂ ਲਿਖਿਆ ਹੋਇਆ ਵੀ ਇਹ ਨਸ਼ਾ ਛਡਾਉਣ ਦੀ ਦਵਾਈ ਹੈ।
ਬਿਲਕੁਲ ਜੀ ਦੋਸਤੋ, ਇਹ ਬਾਈ ਜੀ ਜਿਹੜਾ ਨਸ਼ਾ ਛੁਡਾਉਣ ਦੀ ਦਵਾਈ ਦਿੰਦੇ ਨੇਗੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਤੁਹਾਡੇ ਇੱਕ ਸ਼ੇਅਰ ਨਾਲ ਕਿਸੇ ਭਰਾ ਦਾ ਭਲਾ ਹੋ ਸਕਦਾ ਗਾ, ਕਿਉਂਕਿ ਥੋੜ੍ਹੇ ਦਿਨਾਂ ਦੇ ਵਿੱਚ ਹੀ ਬਾਈ ਕਹਿੰਦਾ ਵੀ ਅਸੀਂ ਠੀਕ ਕਰ ਦਿੰਦੇ ਹਾਂ, ਚਾਹੇ ਡੋਪ ਟੈਸਟ ਕਰਾ ਲੈਣਾ, ਐਡੀ ਵੱਡੀ ਜ਼ਿੰਮੇਵਾਰੀ ਲੈਂਦੇ ਨੇ। ਇਸ ਕਰਕੇ ਜੇ ਕੋਈ ਤੁਹਾਡਾ ਦੋਸਤ ਮਿੱਤਰ ਹੈਗਾ, ਪਹਿਲੀ ਗੱਲ ਤਾਂ ਆਪਾਂ ਦੋਸਤ ਮਿੱਤਰਾਂ ਤੋਂ ਮੂੰਹ ਮੋੜ ਲੈਂਦੇ ਹਾਂ ਵੀ ਇਹ ਨਸ਼ਾ ਕਰਦਾ, ਪਰ ਮੂੰਹ ਮੋੜਨ ਦੀ ਲੋੜ ਨਹੀਂ ਹੈਗੀ ਗੀ। ਉਹਨਾਂ ਨੂੰ ਪ੍ਰੇਰ ਕੇ ਲਿਆਓ, ਉਹਨਾਂ ਨੂੰ ਦੱਸੋ, ਉਹਨਾਂ ਤੱਕ ਵੀਡੀਓ ਪਹੁੰਚਾਓ ਤਾਂ ਉਹਨਾਂ ਦਾ ਭਲਾ ਹੋ ਸਕੇ ਤੇ ਨਾਲ ਤੁਹਾਡਾ ਹੀ ਭਲਾ ਹੋ ਸਕੇ। ਧੰਨਵਾਦ ਜੀ।